ਕਿੰਨਾ ਕੁ ਫਰਕ ਪੈ ਗਿਆ ਸੀ ਰੇਟ ਦਾ?
ਸਾਨੂੰ ਤੇ ਅੱਧੋ ਅੱਧੀ ਤੇ ਫਰਕ ਪੈ ਜਾਂਦਾ ਉੱਥੋਂ ਨਾਲ।
ਅੱਧੋ ਅੱਧ ਜ਼ਿਆਦਾ ਨਹੀਂ ਹੋ ਗਿਆ?
ਨਹੀਂ ਬਾਈ ਜੀ, ਨਹੀਂ ਇੱਥੇ ਆ ਕੇ ਝੂਠ ਥੋੜੀ ਮਾਰਾਂਗੇ, ਉਹ ਵੀ ਇਹਨਾਂ ਦੇ ਸਾਹਮਣੇ। ਕੰਮ ਬਹੁਤ ਸੋਹਣਾ ਕਰਦੀ ਹੈ ਤੇ ਬਾਈ ਫੇਰ ਆਏ ਆ, ਨਹੀਂ ਤੇ ਤੂੰ ਸਿਆਣਾ, ਹੁਣ ਝੋਨਾ ਵੱਢਣ ਵਾਲਾ, ਜੇ ਪਹਿਲੀ ਨੇ ਕੰਮ ਨਾ ਕੀਤਾ ਹੁੰਦਾ ਦੂਜੀ ਲੈਣ ਆਉਣਾ ਨਹੀਂ।
ਠੀਕ ਆ।
ਜ਼ਿਮੀਂਦਾਰ ਵੀਰੇ, ਜ਼ਿਮੀਂਦਾਰ ਤਾਂ ਘੱਟੋ ਘੱਟ 200-250 ਬੰਦਾ ਦਵਾਈ ਲੈਂਦਾ ਡੇਲੀ ਵੀਰੇ, ਮਾਮੂਲੀ ਗੱਲ ਆ।
ਹਾਂ, ਡੇਲੀ। ਹਾਂ, ਆਉਂਦਾ ਵੀ ਓਵਰਆਲ ਪੰਜਾਬ ਚੋਂ ਆ।
ਮੈਂ ਕਹਿੰਦਾ ਯਾਰ
ਕਹਿੰਦਾ ਵੀ ਇਹ ਬੰਦੇ ਇੱਥੇ ਡੁਪਲੀਕੇਟ ਹੁੰਦੀ ਆ ਜਾਂ ਵਿਕਦੀ ਆ, ਜੋ ਵੀ ਲਾ ਲਓ, ਜਿਹੜੇ ਬੰਦੇ ਦੇ ਮਨ 'ਚ ਧੜਕੂ ਹੈ, ਅਸੀਂ ਪੈਸੇ ਆਪਦੇ ਕੋਲੋਂ ਦੇਵਾਂਗੇ 3000 ਰੁਪਈਆ।
ਹੂੰ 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 ਹੂੰ
ਟੈਸਟ ਕਰਾਓ, ਠੀਕ ਹੈ, ਸਾਬਤ ਕਰ ਦਿਓ। ਪਹਿਲਾਂ ਵੀ ਆਪਾਂ ਨੇ ਪੈਸੇ ਰੱਖੇ ਹੋਏ ਨੇ ਬਾਈ, ਠੀਕ ਹੈ, 1,01,000 ਰੁਪਈਆ ਲੈ ਜਾਓ ਬਾਈ, ਠੀਕ ਹੈ, ਉਹ ਵੀ ਪਰ ਕੱਲਾ ਨਾ ਬਣ।
ਹੂੰ
ਐ ਸਟਾਰ ਆ ਮੇਰੇ ਲਈ ਘੱਟੋ ਘੱਟ 400-500 ਪੇਟੀ ਗਈ ਸਟਾਰ ਦੀ ਹੈ।
ਠੀਕ ਹੈ, ਸਾਰਾ ਵੇਚ।
400-500 ਪੇਟੀ ਮੈਂ ਤਾਂ ਦੇਖੀ ਵੀ ਨਹੀਂ ਗਿਆ, ਮੈਨੂੰ ਐ ਲੱਗਦਾ ਖਾਲੀ ਪੇਟੀ ਵੀ ਦੇਖੀ ਨਹੀਂ ਗਏ ਨੇ।
ਹੂੰ ਖਾਲੀ ਪੇਟੀ ਵੀ ਨਹੀਂ ਦੇਖਣੀ।
ਹਾਂ,
ਬਾਕੀ ਖਾਲੀ ਪੇਟੀਆਂ ਦਾ ਮੈਨੂੰ ਲੱਗਦਾ ਕੁਆਂਟਲ ਦਾ ਗੱਤਾ ਹੀ ਹੋ ਜਾਂਦਾ ਰੋਜ਼।
ਉਹ ਤਾਂ ਪਤਾ ਹੀ ਨਹੀਂ ਵੀਰੇ, ਗੱਤਾ ਬਾਹਲਾ ਹੀ ਗਲੀ ਜਾਂਦਾ।
ਗੱਤਾ ਦਾ ਅਸੀਂ ਛੋਟਾ ਹਾਥੀ ਦੋ ਦੋ ਭਰਦੇ ਹੱਥਾਂ ਨੂੰ ਬਾਈ।
ਹਾਂ, ਚਕਾਉਣ ਦਾ ਗੱਤੇ ਦਾ ਟਾਈਮ ਹੀ ਨਹੀਂ ਗਿਆ।
ਦੋਸਤੋ, ਲੌਂਗੋਵਾਲ ਦੇ ਵਿੱਚ ਆਹ ਦੁਕਾਨ ਤੇ ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਦੁਕਾਨ ਭਰੀ ਦੀ ਭਰੀ ਨਜ਼ਰ ਆਊਗੀ। ਕੋਈ ਤਰਨ ਤਾਰਨ ਤੋਂ ਬੈਠਾ, ਕੋਈ ਰਾਜਸਥਾਨ ਤੋਂ, ਕੋਈ ਗੰਗਾ ਨਗਰ ਤੋਂ, ਕੋਈ ਯੂਪੀ ਤੋਂ, ਦੂਰੋਂ ਦੂਰੋਂ ਇੱਥੇ ਲੋਕ ਆਉਂਦੇ ਨੇ ਤੇ ਇਹ ਦੁਕਾਨ ਹਮੇਸ਼ਾ ਹੀ ਭਰੀ ਰਹਿੰਦੀ ਆ। ਬਾਈ, ਕਿੰਨਾ ਕੁ ਫਰਕ ਹੈ ਰੇਟ ਦਾ ਆਪਣੇ ਕੋਲੇ, ਵੀ ਆਪਣੇ ਕੋਲੇ ਜਿਹੜਾ ਗਾਹਕ ਟੁੱਟਦਾ ਹੀ ਨਹੀਂ ਸਾਰਾ ਦਿਨ?
ਬਾਈ ਰੇਟ ਦਾ ਫਰਕ ਦੇਖੋ, ਜੇ ਰੇਟ ਦਾ ਫਰਕ ਆ ਬਾਈ ਆਪਣੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਗਾਹਕ ਵੀ ਤਾਂ ਹੀ ਆਉਂਦਾ ਹਨਾ।
ਹੂੰ
ਬਹੁਤ ਜ਼ਿਆਦਾ ਆਲ ਓਵਰ ਪੰਜਾਬ 'ਚ ਛੱਡ ਬਾਈ, ਆਲ ਓਵਰ ਇੰਡੀਆ 'ਚ ਆਪਣਾ ਰੇਟਾਂ ਦਾ ਫਰਕ ਆ ਬਾਈ, ਠੀਕ ਆ। ਨਾ ਤਾਂ ਆਪਣੇ ਜਿੰਨਾ ਕੋਈ ਸਸਤਾ ਦੇ ਸਕੇ, ਠੀਕ ਆ, ਨਾ ਦੇ ਸਕਦਾ, ਠੀਕ ਹੈ।
ਹੂੰ ਹੂੰ ਬ੍ਰਾਂਡ ਤੇ।
ਬ੍ਰਾਂਡ ਤੇ ਜਿਹੜੀ ਮਰਜ਼ੀ ਬਾਈ ਕੰਪਨੀ ਦਾ ਮਾਲ ਹੋਵੇ ਬਾਈ, ਕੋਈ ਐ ਨਹੀਂ ਹੈਗਾ ਵੀ ਹਨਾ ਵੀ ਆਪਾਂ ਸਸਤੀ ਕੰਪਨੀ ਦਾ ਮਾਲ ਦੇਤਾ, ਕੋਈ ਮਰਜ਼ੀ ਬ੍ਰਾਂਡ ਹੋਵੇ ਬਾਈ, ਆਪਣੀ ਜ਼ਿੰਮੇਵਾਰੀ ਹੈ 125% ਬਾਈ।
ਹੂੰ ਠੀਕ ਹੈ। ਤੇ ਹੁਣ ਜਿਵੇਂ ਆਪਣੇ ਲਵੇ ਬਾਈ ਹੋਣੀ ਦੂਰੋਂ ਦੂਰੋਂ ਆਏ ਬੈਠੇ ਨੇ, ਕਿੰਨਾ ਕੁ ਫਾਇਦਾ ਕਰ ਦਿੰਦੇ ਆਪਾਂ ਇਹਨਾਂ ਦਾ?
ਬਾਈ ਫਾਇਦਾ ਫੁੱਲ ਕਰਦੇ ਆ ਮਾਲ ਦੇ ਹਿਸਾਬ ਨਾਲ ਹਨਾ, ਜਿਵੇਂ ਜਿੰਨਾ ਕੁ ਅਗਲਾ ਮਾਲ ਲੈਂਦਾ ਬਈ, ਦਵਾਈ ਲੈਂਦਾ ਬਾਈ, ਉਹਦੇ ਹਿਸਾਬ ਨਾਲ ਜਿੰਨਾ ਕੁ ਸਾਤੋਂ ਵੱਧ ਤੋਂ ਵੱਧ ਹੁੰਦਾ ਅਗਲੇ ਦਾ ਫਾਇਦਾ ਕਰਕੇ, ਤੇਲ ਪਾਣੀ ਕੱਢ ਕੇ ਅਗਲੇ ਦਾ, ਠੀਕ ਆ, ਫਾਇਦਾ ਕਰਕੇ ਤੋਰਦੇ ਆ ਬਾਈ।
ਹੂੰ ਹੂੰ ਠੀਕ ਆ। ਤੇ ਬਾਈ ਕਿੱਥੋਂ ਆਏ ਆਪਾਂ?
ਹਾਂ,
ਸਾਡਾ ਬਾਈ ਜੀ ਤਰਨ ਤਾਰਨ ਜ਼ਿਲ੍ਹਾ ਤੇ ਪਿੰਡ ਲਖਣਾ ਲਾਗੇ।
ਠੀਕ ਆ।
ਹਾਂਜੀ, ਦੁਕਾਨ ਤੇ ਪਹਿਲੀ ਵਾਰੀ ਆਏ ਤੇ ਦਵਾਈ ਬਾਈ ਜੀ ਉਹਨਾਂ ਤੋਂ ਉੱਤਰ ਅੱਗੇ ਵੀ ਅਸੀਂ ਮੰਗਾਉਂਦੇ ਰਹੇ, 2 ਸਾਲ ਹੋ ਗਏ ਸਾਨੂੰ ਵਰਤਦਿਆਂ ਨੂੰ।
ਤੇ ਪਹਿਲੀ ਵਾਰੀ ਆਏ ਹੋ? ਠੀਕ ਆ, 2 ਸਾਲ ਤੋਂ ਉੱਥੇ ਬੈਠੀ ਦਵਾਈ ਮੰਗਾਈ ਜਾਂਦੇ ਨੇ, ਐਂ ਭਰੋਸਾ ਹੋ ਜਾਂਦਾ ਬਾਈ?
ਹਾਂਜੀ, ਹੋ ਜਾਂਦਾ ਜੀ। ਪਹਿਲੀ ਵਾਰੀ ਜਦੋਂ ਇਹਨਾਂ ਦਾ ਭਰੋਸਾ ਕਰਕੇ ਇੱਕ ਵਾਰੀ ਦਵਾਈ ਮੰਗਾਈ ਆ, ਜਦੋਂ ਅਸੀਂ ਕੀਤੀ ਆ, ਦਵਾਈ ਨੇ ਸਾਨੂੰ ਵਧੀਆ ਰਿਜ਼ਲਟ ਦਿੱਤਾ, ਸਾਡੇ ਮਨ ਨੂੰ ਸੰਤੁਸ਼ਟੀ ਹੋ ਗਈ।
ਹੂੰ ਕਿੰਨਾ ਕੁ ਫਰਕ ਪੈ ਗਿਆ ਸੀ ਰੇਟ ਦਾ?
ਸਾਨੂੰ ਤੇ ਅੱਧੋ ਅੱਧੀ ਤੇ ਫਰਕ ਪੈ ਜਾਂਦਾ ਉੱਥੋਂ ਨਾਲ।
ਅੱਧੋ ਅੱਧ ਜ਼ਿਆਦਾ ਨਹੀਂ ਹੋ ਗਿਆ?
ਨਹੀਂ ਬਾਈ ਜੀ, ਨਹੀਂ ਇੱਥੇ ਆ ਕੇ ਝੂਠ ਥੋੜੀ ਮਾਰਾਂਗੇ, ਉਹ ਵੀ ਇਹਨਾਂ ਦੇ ਸਾਹਮਣੇ।
ਹੂੰ ਅੱਧੋ ਅੱਧ ਦਾ ਉੱਥੇ ਨਾਲ।
ਉੱਥੇ ਨਾਲ
ਕਿਉਂ ਬਾਈ?
ਤੇ ਬਾਕੀ ਕੰਪਨੀ ਮਿਲ ਜਾਂਦੀ ਆ?
ਜਿਹੜੀ ਮਰਜ਼ੀ, ਉਹ ਤੇ ਤੁਹਾਡੀ ਮਰਜ਼ੀ। ਇਹਨਾਂ ਤੁਹਾਡੇ ਗਾੜੀ ਸਾਰੇ ਬ੍ਰਾਂਡ ਰੱਖ ਦੇਣੇ ਵੀ ਜਿੱਤੇ ਤੁਹਾਡੀ ਇੱਛਾ ਵਾ, ਤੁਹਾਨੂੰ ਰੇਟ ਦੱਸ ਦੇਣੇ ਆ ਵੀ ਜਿਹੜਾ ਤੁਸੀਂ ਮਰਜ਼ੀ ਪਾ ਸਕਦੇ।
ਹੂੰ ਹੂੰ
ਇਹ ਨਹੀਂ ਤੁਹਾਨੂੰ ਕੋਈ ਧੱਕੇ ਨਾਲ ਤੁਹਾਡੇ ਦਵਾਈ ਗਲ ਪਾਉਂਦੇ ਆ, ਇਹੋ ਜਿਹੀ ਗੱਲ ਕੋਈ ਨਹੀਂ ਗੀ।
ਠੀਕ ਆ। ਤੇ ਤਿੰਨੇ ਅੱਡ ਅੱਡ ਹੋ ਬਾਈ ਜਾਂ ਇਕੱਠੇ ਹੋ?
ਇਹ ਮੇਰੇ ਚਾਚਾ ਜੀ ਦਾ ਬੇਟਾ, ਉਹ ਮੇਰਾ ਬ੍ਰਦਰ ਆ। ਅਸੀਂ ਹਾਂਜੀ ਆ, ਅਸੀਂ 20 ਕਿੱਲਿਆਂ ਦੀ ਦਵਾਈ ਲਈ ਹੁਣ ਵੀ ਵੀਰ ਉਹਨਾਂ ਤੋਂ, ਸਾਡਾ ਪੂਰਾ ਉਹਨਾਂ ਮਾਣ ਤਾਣ ਕੀਤਾ।
ਠੀਕ ਹੈ, ਠੀਕ ਹੈ। ਹੂੰ ਤੇ ਕੰਮ ਕਰਦੀ ਹੈ ਦਵਾਈ?
ਕੰਮ ਬਹੁਤ ਸੋਹਣਾ ਕਰਦੀ ਹੈ ਤੇ ਬਾਈ ਫੇਰ ਆਏ ਆ, ਨਹੀਂ ਤੇ ਤੂੰ ਸਿਆਣਾ, ਹੁਣ ਝੋਨਾ ਵੱਢਣ ਵਾਲਾ, ਜੇ ਪਹਿਲੀ ਨੇ ਕੰਮ ਨਾ ਕੀਤਾ ਹੁੰਦਾ ਦੂਜੀ ਲੈਣ ਆਉਣਾ ਨਹੀਂ।
ਠੀਕ ਆ। ਹੂੰ ਹੂੰ 2 ਸਾਲ ਹੋ ਗਏ ਪੂਰੇ, ਤੇ 2 ਸਾਲ ਤੋਂ ਬਾਈ ਹੁਣੀ ਵਰਤ ਰਹੇ ਨੇ ਵੀ ਇੰਨੇ ਟਾਈਮ ਤੋਂ ਤਾਂਹੀਓ ਆ ਰਹੇ ਨੇ, ਜੇ ਕੋਈ ਗੱਲਬਾਤ ਹੈ।
2 ਸਾਲ ਹੋ ਗਏ।
ਤੇ ਬਾਈ ਕਿੱਥੇ ਤੱਕ ਕਰ ਦਿੰਦੇ ਡਿਲੀਵਰੀ ਆਪਾਂ?
ਬਾਈ ਆਪਾਂ ਪਹਿਲਾਂ ਆਲ ਓਵਰ ਪੰਜਾਬ 'ਚ ਸੀ ਆਪਣੀ ਡਿਲੀਵਰੀ, ਹੁਣ ਆਪਣੀ ਆਲ ਓਵਰ ਇੰਡੀਆ 'ਚ ਹੀ ਹੈ ਬਾਈ, ਡਿਲੀਵਰੀ ਫ੍ਰੀ ਹੈ, ਠੀਕ ਹੈ।
ਹੂੰ
ਪੰਜਾਬ 'ਚ ਤਾਂ ਆਪਾਂ ਨੂੰ ਮਾਲ ਦਾ ਕੋਈ ਚੱਕਰ ਨਹੀਂ ਬਾਈ, ਹਨਾ, ਵੀ ਕੋਈ ਲਿਮਟ ਨਹੀਂ ਵੀ ਹਾਂ ਆਪਾਂ ਨੂੰ ਇੰਨੇ ਦਾ ਮਾਲ ਹੋਵੇ ਆਪਾਂ ਤਾਂ ਡਿਲੀਵਰੀ ਕਰਾਂਗੇ, ਠੀਕ ਹੈ।
ਹੂੰ ਹੂੰ
ਮਤਲਬ ਆਊਟ ਆਫ ਸਟੇਟ ਲਾ ਲਓ, ਠੀਕ ਹੈ, ਮਾਲ ਹੋਵੇ 20-25 ਹਜ਼ਾਰ ਪਲੱਸ ਬਾਈ ਮਾਲ, ਅਸੀਂ ਅਗਲੇ ਦੇ ਡਿਲੀਵਰੀ ਘਰੇ ਕਰਦੇ ਹਾਂ ਫ੍ਰੀ ਬਾਈ, ਫੇਰ ਵੀ ਸਸਤਾ ਪੈਂਦਾ ਬਾਈ।
ਠੀਕ ਹੈ, ਫੇਰ ਵੀ ਸਸਤਾ ਪੈਂਦਾ, ਤਾਂਹੀਓ ਬਾਈ ਹੁਣੀ ਐਡੀ ਦੂਰੋਂ।
ਹਾਂ, ਹੁਣ ਬਾਈ ਐਂ ਲਾ ਲਓ ਬਾਈ 2 ਸਾਲਾਂ ਤੋਂ ਬਾਈ ਅੱਜ ਅਸੀਂ ਪਹਿਲੀ ਵਾਰ ਦੇਖਿਆ ਬਾਈ ਦੁਕਾਨ ਤੇ।
ਠੀਕ ਹੈ।
ਅਸੀਂ ਬਾਈ ਨੂੰ ਜਾਣਦੇ ਵੀ ਨਹੀਂ ਸੀ, ਬਾਈ ਨਾਲ ਫੋਨ ਤੇ ਕੰਟੈਕਟ ਹੋਇਆ ਹੋਇਆ ਸੀ। ਬਾਈ ਕਹਿੰਦਾ ਅੱਧੋ ਅੱਧ ਦਾ ਮੇਰਾ ਫਾਇਦਾ ਹੁੰਦਾ ਉੱਥੇ ਨਾਲੋਂ, ਠੀਕ ਹੈ।
ਹੂੰ ਹੂੰ
ਅਗਲਾ ਬਾਈ ਤਾਂ ਹੀ ਆਉਂਦਾ ਇੰਨੀ ਦੂਰੋਂ ਤੁਰ ਕੇ, ਹਨਾ। ਲਾ ਲਓ ਕਿੱਥੇ ਪਿਆ ਬਾਈ, ਤਰਨ ਤਾਰਨ ਲਾ ਲਓ, 150 180 ਕਿਲੋਮੀਟਰ ਪੈ ਗਈ ਹੁਣ ਬਾਟ ਬਾਈ।
ਹਾਂਜੀ, 180 90 ਪੈ ਜਾਂਦਾ ਸਾਡਾ ਮਾਲ,
ਹਾਂ, 200 ਕਿਲੋਮੀਟਰ ਤੋਂ ਬਾਈ ਚੱਲ ਕੇ ਆਇਆ, ਜੇ ਬਾਈ ਫਾਇਦਾ ਹੁੰਦਾ ਤਾਂ, ਠੀਕ ਹੈ।
ਤਾਂ ਹੀ ਆਏ।
ਤੇ ਜਿਵੇਂ ਹੁਣ ਬਾਈ ਮੌਸਮ ਪਹਿਲਾਂ ਸਿੱਲਾ ਚੱਲ ਗਿਆ, ਹੁਣ ਫੰਗਸ ਵੀ ਆ ਗਈ, ਪੱਤਾ ਲਵੇਟ ਵੀ ਆ ਗਈ, ਤੇਲਾ ਵੀ ਸ਼ੁਰੂ।
ਵੀਰੇ ਫੁੱਲ ਦਿੱਕਤ ਆ ਰਹੀ ਆ, ਦੇਖੋ ਪਹਿਲਾਂ ਮੀਂਹਾਂ ਕਰਕੇ, ਹਨਾ, ਮੀਂਹ ਪਈ ਗਏ, ਦੇਖੋ ਸਪਰੇਹਾਂ ਨਹੀਂ ਹੋਈਆਂ।
ਹੂੰ
ਤੇ ਨੰਬਰ 2 ਤੇ ਹੁਣ ਮਤਲਬ ਇੰਨਾ ਕੁ ਬੇਦ ਦੀ ਦਿੱਕਤ ਆ ਰਹੀ ਆ, ਫੰਗਸ ਦੀ ਲਾ ਲਓ, ਤੇਲੇ ਦੀ ਬਾਈ ਬਹੁਤ ਦਿੱਕਤ ਆ ਰਹੀ ਆ, ਸੁੰਡੀ ਦੀ ਲਾ ਲਓ, ਹਨਾ।
ਹੂੰ
ਤੇ ਇੱਕੋ ਲਖਤ ਬਈ ਅਟੈਕ ਹੋਇਆ ਵੀ ਮਤਲਬ ਜਿਹੜੇ ਕਿਸਾਨ ਵੀਰਾਂ ਨੇ, ਆਪਾਂ ਤਾਂ ਇਹੀ ਗੱਲ ਕਹਿੰਦੇ ਆ, ਨਹੀਂ ਸਪਰੇਅ ਕਰੀ ਉਹ ਬਾਈ ਟਾਈਮ ਨਾਲ ਕਰ ਲਓ, ਬਚਤ ਰਹਿ ਜੂਗੀ, ਨਹੀਂ ਤੇਲਾ ਤਾਂ ਬਾਈ ਤੁਹਾਨੂੰ ਪਤਾ ਹੀ ਆ ਕੀ ਕਰ ਦਿੰਦਾ ਬਾਈ।
ਹੂੰ ਫੰਗੀਸਾਈਡ ਕਿਹੜੇ ਕਿਹੜੇ ਨੇ ਆਪਣੇ ਲਵੇ?
ਫੰਗੀਸਾਈਡ ਬਾਈ A ਤੋਂ ਲੈ ਕੇ Z ਬਾਈ ਆਪਣੇ ਕੋਲੇ ਕੰਪਨੀਆਂ ਨੇ, ਠੀਕ ਹੈ।
ਹੂੰ
ਜਿਹੜਾ ਮਰਜ਼ੀ ਫੰਗੀਸਾਈਡ ਚੱਕ ਲੇ ਬੰਦਾ ਆ ਕੇ, ਉਹ ਦਵਾਂਗੇ, ਠੀਕ ਹੈ।
ਹੂੰ
ਰਾਏ ਜ਼ਰੂਰ ਅਗਲੇ ਦੀ ਅਸੀਂ ਦਿੰਨੇ ਆ ਅਗਲੇ ਨੂੰ ਵੀ ਭਾਈ ਐ ਨਹੀਂ ਆਹ ਕਰ ਲਾ, ਠੀਕ ਹੈ।
ਹੂੰ
ਅਗਲਾ ਮੰਨ ਲੈਂਦਾ ਤਾਂ ਉਵੇਂ ਕਰਾ ਦਿੰਦੇ, ਨਹੀਂ ਜਿਹੜੀ ਮੰਗਦਾ ਬਈ ਅਗਲੇ ਨੂੰ ਦੇ ਦਿੰਨੇ ਆ।
ਠੀਕ ਹੈ।
ਹਾਂ, ਅਗਲੇ ਨੂੰ ਸਹੀ ਰਾਏ ਜ਼ਰੂਰ ਦਿੰਨੇ ਆ ਵੀ ਭਾਈ ਨਹੀਂ ਆਹ ਦਿੱਕਤ ਆ, ਹਨਾ ਜੀ।
ਤੇ ਪੱਤਾ ਲਪੇਟ ਸੁੰਡੀ ਵਾਸਤੇ ਕਿਹੜੇ ਕਿਹੜੇ?
ਪੱਤਾ ਲਵੇੜ ਸੁੰਡੀ ਵਾਸਤੇ ਦਾ ਵੀਰੇ ਆਪਣੇ ਕੋਲੇ ਆਹ ਪਿਆ ਰਾਮਬਾਣ, ਦੇਖ ਪਾਵਰ ਪਲੱਸ ਬਈ, ਆਹ ਪ੍ਰੋਡਕਟ ਆਉਂਦਾ ਬਾਈ ਆਪਣੇ ਕੋਲੇ, ਠੀਕ ਹੈ।
ਠੀਕ ਹੈ।
ਪੱਤਾ ਲਪੇਟ, ਗੋਭ ਦੀ ਸੁੰਡੀ, ਟਿੱਡਾ, ਭਮੱਕੜ, ਛੱਡ ਦਈਏ ਕੁਛ ਨਹੀਂ ਬਾਈ, ਠੀਕ ਆ।
ਕਿੰਨੇ ਦਿਨਾਂ ਦਾ ਰਿਜ਼ਲਟ ਇਹਦਾ?
20 ਤੋਂ 25 ਦਿਨ ਦਾ ਰਿਜ਼ਲਟ ਆ ਬਾਈ ਇਹਦੀ।
ਇੰਨੇ ਟਾਈਮ ਲੰਘ ਜਾਂਦਾ।
ਤੇ ਮੈਂ ਕਿਹਾ ਅੱਜ ਸਪਰੇਅ ਕਰਤੀ ਬਾਈ, ਛੱਡਦੀ ਕੁਛ ਨਹੀਂ, 25 ਦਿਨ ਦਾ ਫੁੱਲ ਬੜਾ ਫੁੱਲ ਰਿਜ਼ਲਟ ਆ ਬਾਈ ਇਹਦਾ।
ਹੂੰ ਠੀਕ ਹੈ।
ਹਾਂ, ਕੋਈ ਮਰਜ਼ੀ ਤੇਲਾ ਹੋਵੇ, ਆਹ ਸੁੰਡੀ ਹੋਵੇ ਬਾਈ, ਜਿਹੋ ਜਿਹਾ ਮਰਜ਼ੀ, ਕੋਈ ਦਿੱਕਤ ਨਹੀਂ ਬਾਈ।
ਤੇ ਤੇਲੇ ਵਾਸਤੇ ਉੱਪਰ ਨੂੰ ਕੰਟਰੋਲ?
ਤੇਲੇ ਵਾਸਤੇ ਬਾਈ ਆਪਣੇ ਕੋਲੇ ਬਾਈ ਪ੍ਰੋਡਕਟ ਸਾਰੇ ਹੀ ਆਉਂਦੇ ਨੇ ਤਕਰੀਬਨ ਤਕਰੀਬਨ, ਠੀਕ ਆ।
ਹੂੰ
ਚੈਸ ਲੈਣੀ ਆ, ਮਸ਼ੀਨ ਲੈਣੀ ਆ, ਜਿਹੜੀ ਮਰਜ਼ੀ ਲੈ ਲਓ। ਬਾਕੀ ਆਪਣੇ ਕੋਲੇ ਮੇਨ ਪ੍ਰੋਡਕਟ ਦਾ ਬਾਈ ਆਪਣੇ ਕੋਲੇ ਆਹ ਆਉਂਦਾ ਧਮਾਕਾ ਬਾਈ।
ਠੀਕ ਹੈ।
ਇਹ ਅਸੀਂ ਪਿਛਲੇ ਸਾਲ ਵੀ ਬਾਈ ਧਰਮਪ੍ਰੀਤ ਵੇਚਿਆ ਸੀ, ਪਿਛਲੇ ਸਾਲ ਐਂਡ ਜੇ ਤੇ ਵੇਚਿਆ ਸੀ। ਤੇਲੇ ਦੀ ਦਿੱਕਤ ਬਹੁਤ ਜ਼ਿਆਦਾ ਸੀ, ਕੋਈ ਪ੍ਰੋਡਕਟ ਨੇ ਕੰਮ ਨਹੀਂ ਕੀਤਾ ਬਾਈ ਉਦੋਂ, ਠੀਕ ਆ।
ਹੂੰ
ਅਸੀਂ ਇਹ ਪ੍ਰੋਡਕਟ ਲਿਆਂਦਾ ਬਾਈ ਧਮਾਕਾ ਦੇ ਨਾਂ ਤੇ।
ਹੂੰ
ਮੈਂ ਕਿਹਾ ਬਾਈ ਐਂ ਲਾ ਲਾ ਵੀ ਬੱਠਲ ਵੜ ਭਰ ਭਰ ਸਿੱਟੇ ਨੇ ਬਾਈ, ਇੰਨਾ ਤੇਲਾ ਸਿੱਟਿਆ ਇਹਨੇ ਮਾਰ ਮਾਰ।
ਠੀਕ ਹੈ।
ਐਤਕੀ ਵੀ ਲਾ ਲਓ ਫੁੱਲ ਤਕੜਾ ਰਿਜ਼ਲਟ ਆ ਬਾਈ, ਠੀਕ ਆ।
ਹੂੰ
ਧਮਾਕਾ ਦਵਾਈ ਆ ਬਾਈ ਇਹ, 5 ਕਿੱਲਿਆਂ 'ਚ ਡੱਬਾ ਪੈਂਦਾ ਬਾਈ ਇਹ। ਜਿਹੜਾ ਕਹਿੰਦਾ ਵੀ ਤੇਲਾ ਸਾਡੇ ਮਰਦਾ ਨਹੀਂ ਜਾਂ ਮਰਿਆ ਨਹੀਂ, ਸਾਡੇ ਕੋਲੇ ਆਓ, ਅਸੀਂ ਮਾਰਾਂਗੇ ਬਾਈ।
ਹੂੰ ਤੇ ਜਿਵੇਂ ਹੁਣ ਨਸਾਰੇ ਤੇ 13-045 ਕਰਦੇ ਆ, 05234।
ਬਾਈ ਉਹਦੇ ਵਾਸਤੇ ਆਪਣੇ ਕੋਲੇ ਬੂਸਟ ਪਲੱਸ ਪਲੱਸ ਆਉਂਦਾ, ਠੀਕ ਹੈ ਪ੍ਰੋਡਕਟ।
ਹੂੰ
ਤੇ ਬਾਈ ਦਈਓ ਬੂਸਟ।
ਆਪਾਂ ਦਿਖਾ ਦਿੰਨੇ ਆ ਬਾਈ ਦੋ, ਇੱਕ ਡਿਫੈਂਡਰ ਪ੍ਰੋਡਕਟ ਆਉਂਦਾ ਬਾਈ ਆਪਣੇ ਲਵੇ, ਤੇ ਉਹ ਬਾਈ ਪੈਂਦਾ 3 ਤੋਂ 4 ਕਿੱਲਿਆਂ 'ਚ ਲੀਟਰ।
ਠੀਕ ਹੈ। ਠੀਕ ਹੈ।
ਉਹ 'ਚ ਬਾਈ ਜਿਵੇਂ ਆਪਾਂ ਕਹਿ ਦਈਏ ਵੀ ਜ਼ਿੰਕ, ਮੈਗਨੀਜ਼, ਮੈਗਨੀਸ਼ੀਅਮ 13045 ਸਾਰੇ ਆ ਪਿਆ ਬਾਈ ਆਪਣੇ ਪ੍ਰੋਡਕਟ ਉਹ।
ਹੂੰ ਹੂੰ
ਅਸੀਂ ਇਹਨਾਂ ਦੀਆਂ ਦੋ ਸਪਰੇਹਾਂ ਕਰਾਉਣੇ ਆ ਧਰਮਪ੍ਰੀਤ ਬਾਈ, ਇੱਕ ਤਾਂ ਭਗੋਲੇ ਤੇ ਮਤਲਬ ਨਸਾਰੇ ਤੇ ਲਾ ਲਓ, ਇੱਕ ਜਦੋਂ ਸਾਰੀ ਜੀਰੀ ਨਿਸਰ ਗਈ ਬਾਈ ਉਦੋਂ ਕਰਾਉਣੇ ਆ ਐਂਡ ਤੇ।
ਇੱਕ ਤਾਂ ਹੁਣ ਨਸਾਰੇ ਤੇ। ਹੂੰ ਹੂੰ ਐਂਡ ਤੇ ਜਮਾ
ਪਹਿਲੀ ਸਪਰੇਅ ਇਹਦੀ ਬਾਈ, ਦੂਜੀ ਸਪਰੇਅ ਡਿਫੈਂਡਰ ਦੀ।
ਇਹ ਮਿਕਸ ਹੋ ਕੇ।
ਇਹ ਮਤਲਬ ਮਿਕਸ ਵੀ ਹੋ ਜਾਂਦੀ ਹੈ, ਜੇ ਕਿਸੇ ਨੇ ਮੰਨ ਲਓ ਜਿਵੇਂ ਆਪਾਂ ਸਪਰੇਅ ਕਰ ਰਿਹਾ ਬੰਦਾ, ਉਹਦੇ ਨਾਲ ਵੀ ਮਿਕਸ ਹੋ ਜਾਂਦੀ ਹੈ, ਤੇ ਜੇ ਕੱਲਾ ਕਰਨੀ ਚਾਹੁੰਦਾ ਕਿਸਾਨ ਵੀਰ ਤਾਂ ਕੱਲਾ ਵੀ ਕਰ ਸਕਦਾ ਬਾਈ, ਠੀਕ ਹੈ।
ਹੂੰ ਹੂੰ ਠੀਕ ਹੈ।
ਤੇ ਕੋਈ ਐ ਨਹੀਂ ਹੈਗਾ ਜਿਵੇਂ ਆਪਾਂ ਇਹ ਬਾਈ 3 ਤੋਂ 4 ਕਿੱਲਿਆਂ ਤੇ ਲੀਟਰ ਪੈਂਦਾ, ਇਹ ਵੀ 3 ਤੋਂ 4 ਕਿੱਲਿਆਂ 'ਚ ਪੈਂਦਾ, ਠੀਕ ਹੈ।
ਇਹ ਕਿੰਨੇ ਕਿੱਲਿਆਂ ਦਾ ਪੈਂਦਾ ਲੀਟਰ? ਠੀਕ ਹੈ।
ਬਸ ਤੁਸੀਂ ਐ ਲਾ ਲਓ ਵੀ ਨਾ ਤਾਂ ਦਾਣਾ ਮਾਜੂ ਹੋਣ ਦਵੇ ਬਾਈ, ਤੇ 5-7 ਮਣ ਗਰੰਟੀ ਨਾਲ ਬਾਈ ਕਿੱਲੇ 'ਚੋਂ ਝਾੜ ਵਧੂਗਾ ਹੀ ਵਧੂਗਾ ਜਿੱਥੇ ਇਹਦੀ ਸਪਰੇਅ ਕਰਤੀ।
ਹੂੰ ਠੀਕ ਹੈ, ਚਾਹੇ ਇੱਕ ਕਿੱਲਾ ਛੱਡ ਕੇ ਚੈੱਕ ਕਰ।
ਹਾਂ, ਇੱਕ ਕਿੱਲਾ ਮੈਂ ਕਹਿੰਦਾ ਛੱਡ ਦੋ ਯਾਰ, ਅੱਡ ਬਾਈ ਉਹਦਾ ਅੱਡ ਝਾੜ ਵੱਢ ਲਿਓ, ਇਹ ਅੱਡ ਵੱਢ ਲਿਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਹਾਂ ਕੁਛ ਹੈਗਾ ਕਿ ਨਹੀਂ ਹੈਗਾ ਬਾਈ।
ਹੂੰ
ਐਡਾ ਤਕੜਾ ਰਿਜ਼ਲਟ ਆ ਬਾਈ ਇਹਦਾ।
ਹੂੰ ਤੇ ਹੁਣ ਬਾਈ ਆਪਣਾ ਕਿੱਥੇ ਕਿੱਥੇ ਮਾਲ ਜਾਣ ਲੱਗ ਗਿਆ? ਜਿਵੇਂ ਹੁਣ 15-16 ਸਾਲ ਹੋ ਗਏ।
ਮਾਲ ਬਾਈ ਆਪਣਾ ਪਰਮਾਤਮਾ ਦੀ ਕਿਰਪਾ ਨਾਲ ਹੁਣ MP ਬਾਈ, ਮਹਾਰਾਸ਼ਟਰਾ, ਸਾਰੇ ਕਿਤੇ।
ਗਵਾਲੀਅਰ ਤੋਂ ਆਏ ਸੀ ਉਸ ਦਿਨ।
ਹਾਂ, ਗਵਾਲੀਅਰ ਤੋਂ ਆਏ ਸੀ ਬਾਈ, ਉਹਨਾਂ ਦੇ ਬਾਈ ਗਵਾਲੀਅਰ ਵਾਲਿਆਂ ਦੇ ਸੁਣ ਲਓ ਗੱਲ, ਆਪਣੇ ਕੋਲੇ ਬਾਈ ਆਏ ਸੀ ਉਹ ਗਵਾਲੀਅਰ ਤੋਂ ਅੱਜ ਤੋਂ 15 ਦਿਨ ਪਹਿਲਾਂ ਬਾਈ, ਆਪਾਂ ਰੀਲ ਵੀ ਪਾਈ ਸੀ ਬਾਈ।
ਹੂੰ ਹਾਂ, ਆਪਾਂ ਰੀਲ ਵੀ ਪਾਈ ਤੀ ਉਹਨਾਂ ਦੀ। ਹੂੰ ਹੂੰ
ਉਹ ਬਾਈਆਂ ਨੇ ਜ਼ਿਆਦਾ ਨਹੀਂ ਮੈਂ ਕਹਿੰਦਾ ਘੱਟੋ ਘੱਟ ਸਾਡੀ 1500 ਕਿੱਲਾ 2000 ਕਿੱਲੇ ਦੀ ਦਵਾਈ ਉਧਰ ਉਧਰੇ ਵਿਕਿਆਤੀ ਬੰਦਿਆਂ ਨੇ ਆਪਦੇ ਰਿਸ਼ਤੇਦਾਰ।
ਉਧਰ ਉਧਰ ਜਾਣ ਲੱਗ ਪਈ।
ਜੇ ਬਾਈ ਗੱਲ ਸੁਣਾ, ਹੁਣ ਬਾਈ ਆਇਆ, ਕੋਈ ਵੀ ਬੰਦਾ ਆਇਆ, ਅਗਲੇ ਦਾ ਫਾਇਦਾ ਹੋਇਆ, ਅਗਲਾ ਦੋ ਨੂੰ ਦੱਸਦਾ ਬਾਈ।
ਹੂੰ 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 ਹੂੰ
ਉਹਨਾਂ ਨੇ ਜਾ ਕੇ ਉਹ ਸਾਤੋਂ 3 ਲੱਖ ਦੀ ਦਵਾਈ ਲੈ ਕੇ ਗਏ, ਉਹਨਾਂ ਦਾ ਫਾਇਦਾ ਇੰਨਾ ਕੁ ਹੋਇਆ ਬਾਈ।
ਠੀਕ ਹੈ। ਹੂੰ
ਉਹ ਕਹਿੰਦੇ ਬਾਈ ਸਾਡਾ ਆਉਣ ਦਾ ਖਰਚਾ, ਸਾਡਾ ਰਹਿਣ ਦਾ ਖਰਚਾ, ਸਾਡੇ ਊਂ ਵੀ ਪ੍ਰੋਡਕਟਾਂ ਮਗਰ ਲਾ ਲਓ ਫਰਕ ਇੰਨਾ ਕੁ ਪਿਆ, ਕਹਿੰਦਾ ਗੱਲਾਂ ਹੀ ਛੱਡ ਦੋ ਬਾਈ।
ਹੂੰ ਠੀਕ ਹੈ।
ਉਹਨਾਂ ਨੇ ਆਪਦੇ ਚਾਚਿਆਂ ਨੂੰ, ਤਾਇਆਂ ਨੂੰ, ਰਿਸ਼ਤੇਦਾਰਾਂ ਨੂੰ ਸਭ ਨੂੰ ਦੱਸਿਆ ਬਾਈ, ਸਾਰੇ ਬੰਦੇ ਦਵਾਈ ਲੈ ਕੇ ਗਏ ਸਾਤੋਂ ਬਾਈ ਆ ਕੇ।
ਹੂੰ ਹੁਣ ਉਧਰ 1500 ਕਿੱਲੇ ਤੇ ਆਪਣੀ ਦਵਾਈ ਜਾਂਦੀ।
ਆਪਾਂ ਨੇ ਕਰਤੀ ਬਾਈ 1500 ਤੋਂ ਵੱਧੇ ਕਰਾਤੀ ਬਾਈ, ਆਪਾਂ ਨੇ ਘੱਟ ਨਹੀਂ ਕਰਾਈ।
ਹੂੰ
ਤੇ ਪੂਰੇ ਪੂਰੇ ਬਾਈ
ਅੱਜ ਵੀ ਗੱਡੀ ਗਈ ਆਪਣੀ।
ਅੱਛਾ।
ਤੂੰ ਐ ਲਾ ਲਾ ਬੰਦੇ ਸੰਤੁਸ਼ਟ ਨੇ। ਅੱਜ ਸਵੇਰੇ ਰਾਤ ਅਸੀਂ ਮਾਲ ਗੱਡੀ ਭਰਤੀ ਸੀ, ਕਿਉਂਕਿ ਬਾਈ ਬਾਹਲੀ ਦੂਰ ਆ ਹਨਾ, ਬਾਟ 700 ਕਿਲੋਮੀਟਰ ਇੱਕ ਸਾਈਡ ਪੈ ਜਾਂਦੀ ਆ।
ਹੂੰ ਹੂੰ ਹੂੰ
ਰਾਤ ਅਸੀਂ ਗੱਡੀ ਲੋਡ ਕਰਾ ਕੇ ਤੜਕੇ ਮੁੰਡੇ 3 ਵਜੇ 4 ਵਜੇ ਉਹ ਨਿਕਲ ਗਏ ਸੀ।
ਠੀਕ ਹੈ।
ਹਾਂ, ਆਰਡਰ ਉਹਨਾਂ ਦਾ 1.5-2 ਲੱਖ ਦਾ ਸੀਗਾ।
ਹੂੰ
ਉੱਥੇ ਬਾਈ ਸਪਲਾਈ ਪਹੁੰਚ ਗਏ ਹੋਣੇ ਮੇਰੇ ਹਿਸਾਬ ਨਾਲ, ਇੰਨੇ ਸਾਜਰੇ ਗਏ ਨੇ। ਤੇ ਬਾਕੀ ਪਰਮਾਤਮਾ ਦੀ ਮਿਹਰ ਆ ਬਾਈ, ਠੀਕ ਆ। ਆਪਾਂ ਤਾਂ ਇਹ ਗੱਲ ਕਹਿੰਦੇ ਆ, ਦੇਖੋ ਲੁੱਟੋ ਨਾ ਕਿਸਾਨ ਵੀਰਾਂ ਨੂੰ, ਠੀਕ ਹੈ, ਜਿੱਥੇ ਬਾਈ ਫਾਇਦਾ ਹੁੰਦਾ ਉਹਦਾ ਫਾਇਦਾ ਕਰੋ।
ਹੂੰ ਇੱਕ ਬਾਈ ਡੁਪਲੀਕੇਟ ਵਾਲਾ ਬਾਲਾ ਹੁਣ ਰੌਲਾ ਜਿਹਾ ਪੈਣ ਲੱਗ ਗਿਆ ਵੀ ਲੌਂਗੋਵਾਲ ਦੇ ਵਿੱਚ ਕਿਹੜਾ ਦਵਾਈ ਬਣਦੀ ਹੈ, ਵੀ ਇਹਦੇ ਵਿੱਚ ਪੂਰਾ ਨਹੀਂ ਹੁੰਦਾ ਸਾਲਟ।
ਵੀਰੇ ਦੇਖੋ ਆਪਾਂ ਦੇਖੋ ਪਤਾ ਕੀ ਗੱਲ ਆ, ਦੇਖੋ ਲੋਕਾਂ ਦਾ ਮੂੰਹ ਫੜੀਦਾ ਨਹੀਂ ਧਰਮਪ੍ਰੀਤ ਬਾਈ।
ਇਹ ਗੱਲ ਬਹੁਤ ਲੋਕ ਕਹਿੰਦੇ ਨੇ ਵੀ ਜਿਵੇਂ ਵੀ ਏਜੰਸੀ
ਜਿਹੜਾ ਵੀਰ ਦੇਖੋ ਆਪਣੇ ਬਾਰੇ ਕਹਿੰਦਾ ਆਪਾਂ, ਹਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ, ਜਿਵੇਂ ਇਹ ਲਾ ਲਓ 18.2 ਆ ਤੇ 11.4 ਆ, ਠੀਕ ਹੈ।
18.2 ਆ। ਹੂੰ ਹੂੰ
ਕੋਈ ਬੰਦਾ ਸਾਬਤ ਕਰ ਦੇ, ਅਸੀਂ ਪੈਸੇ ਆਪਦੇ ਕੋਲੋਂ ਦੇਵਾਂਗੇ।
ਵੀ ਤਿੰਨ ਵੀ ਹੋਵੇ ਜੀ।
ਜਿਹੜਾ ਬੰਦਾ ਮਤਲਬ ਸੈਂਪਲ ਕਰਾਊਗਾ, ਮੰਨ ਲਓ ਪ੍ਰਾਈਵੇਟ ਅਸੀਂ 3000 ਰੁਪਇਆ ਲੱਗਦਾ, ਅਸੀਂ ਆਪਦੇ ਕੋਲੋਂ ਦੇਵਾਂਗੇ।
ਹਾਂ, 3000 ਰੁਪਏ ਲਾ ਹੂੰ
ਜਿਹੜੇ ਵੀਰ ਦੇ ਮਨ ਦੇ ਕਿਸਾਨ, ਜਿਹੜੇ ਵੀ ਬੰਦੇ ਦੇ ਇਹ ਗੱਲ ਕਹਿੰਦਾ ਵੀ ਇਹ ਬੰਦੇ ਇੱਥੇ ਡੁਪਲੀਕੇਟ ਹੁੰਦੀ ਆ ਜਾਂ ਵਿਕਦੀ ਆ, ਜੋ ਵੀ ਲਾ ਲਓ, ਜਿਹੜੇ ਬੰਦੇ ਦੇ ਮਨ 'ਚ ਧੜਕੂ ਹੈ, ਅਸੀਂ ਪੈਸੇ ਆਪਦੇ ਕੋਲੋਂ ਦੇਵਾਂਗੇ 3000 ਰੁਪਈਆ।
ਹੂੰ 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 ਹੂੰ
ਟੈਸਟ ਕਰਾਓ, ਠੀਕ ਹੈ, ਸਾਬਤ ਕਰ ਦਿਓ। ਪਹਿਲਾਂ ਵੀ ਆਪਾਂ ਨੇ ਪੈਸੇ ਰੱਖੇ ਹੋਏ ਨੇ ਬਾਈ, ਠੀਕ ਹੈ, 1,01,000 ਰੁਪਈਆ ਲੈ ਜਾਓ ਬਾਈ, ਠੀਕ ਹੈ, ਉਹ ਵੀ ਪਰ ਗੱਲਾਂ ਨਾ ਬਣਾਓ।
ਹੂੰ। ਠੀਕ ਆ।
ਆਪਾਂ ਇਹ ਗੱਲ ਕਹਿੰਦੇ ਆ, ਸਾਬਤ ਕਰੋ।
ਹੂੰ
ਦੇਖੋ ਬਈ, ਇਹ ਉਹ ਕੰਮ ਕਰਦੇ ਹੁੰਦੇ ਨੇ ਜਿਹੜੇ ਬੰਦੇ ਨੇ ਸਾਲ 2 ਸਾਲ ਮਾਰਕੀਟ 'ਚ ਰਹਿਣਾ ਬਈ।
ਹੂੰ
ਸਾਨੂੰ 18 ਸਾਲ ਹੋ ਗਏ ਬਈ ਕੰਮ 'ਚ ਵੜਿਆਂ ਨੂੰ, ਅੱਜ ਤੱਕ ਪਰਮਾਤਮਾ ਦੀ ਮਿਹਰ ਆ ਬਈ, ਇਹੋ ਜਿਹਾ ਕੋਈ ਕਲੰਕ ਲੱਗਿਆ ਨਹੀਂ, ਠੀਕ ਆ।
ਹੂੰ
ਨਾ ਅਸੀਂ ਇਹੋ ਜਿਹਾ ਕੰਮ ਕਰੀਏ।
ਹੂੰ।
ਆਪਾਂ ਕਾਊਂਟਰ ਤੇ ਦਵਾਈ ਉਹ ਚਾੜਦੇ ਹਾਂ ਜਿਹੜੀ GST ਦਾ ਬਿੱਲ ਨਾਲ ਆਉਂਦਾ ਬਾਈ, ਜਿਹਦਾ ਰਿਜ਼ਲਟ ਹੈ ਬਾਈ।
ਜਿਹਦਾ ਰਿਜ਼ਲਟ ਹੈ। ਹੂੰ।
ਉਹ ਗੱਲ ਹੈ, ਆਪਾਂ ਉਹ ਕੰਮ ਹਵਾ 'ਚ ਤੀਰ ਮਾਰਨ ਵਾਲਾ ਕੰਮ ਨਹੀਂ ਹੈਗਾ ਬਾਈ।
ਤੇ ਬਾਕੀ ਆਪਣੇ ਐਡਰੈਸ ਦੀ ਜੇ ਗੱਲ ਕਰ ਲਈਏ।
ਬਾਕੀ ਬਈ ਆਪਣਾ ਐਡਰੈਸ ਆਪਣਾ ਮੰਡੇਰ ਕਲਾਂ ਰੋਡ ਬਾਈ, ਬੱਕਰੀਆਂ ਦੀ ਮੰਡੀ ਲੱਗਦੀ ਆ ਅੱਗੇ, ਢੱਡਰੀਆਂ ਨੂੰ ਰੋਡ ਜਾਂਦਾ ਬਾਈ ਇਹ।
ਹੂੰ। ਠੀਕ ਹੈ।
ਧੰਨ ਧੰਨ ਬਾਬਾ ਆਨੰਦ ਸਿੰਘ ਖੇਤੀਬਾੜੀ ਜੀ ਸਟੋਰ ਆਪਣੀ ਦੁਕਾਨ ਦਾ ਨੰਬਰ ਆ।
ਬਾਕੀ ਇੱਥੇ ਜੇ ਆ ਕੇ ਜਦੋਂ ਮੰਡੇਰ ਕਲਾਂ ਨੂੰ ਮੁੜ ਗਏ ਅੱਡੇ ਤੋਂ, ਤੁਹਾਨੂੰ ਟ੍ਰੈਫਿਕ ਹੀ ਇੱਥੇ ਮਿਲੂ ਦੁਕਾਨ ਮੂਹਰੇ।
ਟ੍ਰੈਫਿਕ ਬਾਈ ਉੱਥੋਂ ਅੱਡੇ ਤੋਂ ਪਤਾ ਲੱਗ ਜੂ ਵੀ ਦੁਕਾਨ ਬਾਈ ਹੈਗੀ ਹੈ ਕਿਸੇ ਦੀ, ਠੀਕ ਹੈ।
ਹੂੰ
ਗੱਡੀਆਂ ਇੰਨੀਆਂ ਖੜੀਆਂ ਹੁੰਦੀਆਂ ਨੇ ਬਾਹਰੇ ਬਾਈ, ਠੀਕ ਹੈ, ਤੇ ਬੰਦੇ ਪਹੁੰਚੋ।
ਬਾਕੀ ਐਡਰੈਸ ਨਾ ਆਪਣਾ ਬੜਬਰ ਰੋਡ ਨਹੀਂ, ਦੋ ਐਡਰੈਸ।
ਬਾਕੀ
ਹੂੰ। ਬੜਬਰ ਤੋਂ ਦੱਸ ਬਾਈ, ਜਿਵੇਂ ਬੜਬਰ ਤੋਂ ਬੰਦਾ ਆ ਗਿਆ, ਜਦੋਂ ਲੌਂਗੋਵਾਲ ਨੂੰ ਐਂਟਰ ਹੋ ਗਿਆ, ਮਾਰਕੀਟ ਚੱਲ ਪਈ, ਫਿਰ ਕਿੱਧਰ ਨੂੰ ਆਵੇ?
ਹਾਂ ਹਾਂਜੀ ਬਾਈ, ਜਿਵੇਂ ਹੁਣ ਬੜਬਰ ਤੋਂ ਬੰਦਾ ਗਿਆ, ਲੌਂਗੋਵਾਲ ਬਣਨ ਤੋਂ ਪਹਿਲਾਂ ਥਾਣਾ ਆਉਂਦਾ, ਥਾਣੇ ਤੋਂ ਬਾਅਦ ਤਹਿਸੀਲ ਆਉਂਦੀ ਆ, ਉਦੋਂ ਹਰਿਆਣਾ ਹਸਪਤਾਲ ਆਉਂਦਾ।
ਹੂੰ ਹੂੰ ਹੂੰ
ਇੱਕ ਤਾਂ ਉਹਦੇ ਨਾਲ ਸੜਕ ਮੁੜਦੀ ਆ ਵੀਰੇ ਸੱਜੇ ਹੱਥ, ਫਿਰ ਉਦੋਂ ਬਾਅਦ ਮੰਡੀ ਦੇ ਗੇਟ ਦੇ ਸਾਹਮਣੇ ਸੜਕ ਮੁੜਦੀ ਆ ਪ੍ਰੀਤ ਏਜੰਸੀ ਦੇ ਨਾਲ ਆ।
ਹੂੰ ਹੂੰ ਹੂੰ।
ਜਮਾ ਪੱਕਾ ਐਡਰੈਸ ਆ ਵੀਰੇ, ਲੌਂਗੋਵਾਲ ਤੋਂ ਵੜਨ ਤੋਂ ਪਹਿਲਾਂ।
ਫਿਰ ਨਹੀਂ ਘੁੰਮ ਕੇ ਆ ਜਾ।
ਫਿਰ ਨਹੀਂ ਘੁੰਮ ਕੇ ਆਜੋ 2-3 ਕਿਲੋਮੀਟਰ।
ਹੂੰ
ਤੇ ਜਿਵੇਂ ਉਧਰੋਂ ਆਉਣੇ ਆ ਵੀਰੇ, ਆਪਾਂ ਸਿਰੋਂ ਕਣੀ ਆਉਣੇ ਆ ਜਾਂ
ਸੱਜੇ ਹੱਥ ਘੁੰਮਦਾ ਰੋਡ।
ਹੂੰ ਹੂੰ ਹੂੰ।
ਕਿਲੇ ਕਣੀ ਆਉਣੇ ਆ, ਤਾਂ ਡਰੇਨ ਦਾ ਪੁਲ ਨਾ ਚੜੋ, ਡਰੇਨ ਦੇ ਪੁਲ ਦੇ ਨਾਲ ਨਾ ਮੁੜੋ, ਸਿੱਧਾ ਆਓ ਵੱਡੇ ਰੋਡ ਤਾਂ ਪ੍ਰੀਤ ਵਾਲੀ ਏਜੰਸੀ ਕਣੀ ਦੇ ਆਜੋ।
ਠੀਕ ਆ।
ਯਾਰ ਜਿਹਨੂੰ ਮਰਜ਼ੀ ਪੁੱਛ ਲਓ, ਬੱਚੇ ਬੱਚੇ ਨੂੰ ਪਤਾ ਵੀ ਪ੍ਰੀਤ ਵਾਲੀ ਏਜੰਸੀ ਮੂਹਰ ਦੀ ਸੜਕ ਜਾਂਦੀ ਹੈ ਮੇਨ ਆਪਣੀ ਦੁਕਾਨ ਦੇ, ਠੀਕ ਆ, ਉਹੀ ਮੇਨ ਅੱਡਾ।
ਹੂੰ
ਤੇ ਉਦੋਂ ਬਾਅਦ ਆਪਾਂ ਮੂਹਰੇ ਆ ਕੇ ਲੈ ਵੀ ਜਾਂਦੇ ਬੰਦੇ ਨੂੰ, ਠੀਕ ਹੈ।
ਹੂੰ।
ਜੇ ਕਿਸੇ ਨੂੰ ਨਹੀਂ ਪਤਾ ਲੱਗਦਾ ਤਾਂ ਆਪਾਂ ਨੂੰ ਫੋਨ ਕਰੋ, ਬੰਦਾ ਮੂਹਰੇ ਭੇਜਾਂਗੇ, ਸਪੈਸ਼ਲ ਲੈ ਕੇ ਆਊਗਾ।
ਬੰਦਾ ਹੀ ਭੇਜ ਦਿੰਦੇ ਆ। ਹੂੰ
ਹੁਣ ਜਿਵੇਂ ਬੱਸਾਂ ਤੇ ਆਉਂਦੇ ਨੇ ਬਈ ਲੋਕ, ਹੁਣ ਜਿਵੇਂ ਕੱਲ ਬੰਦਾ ਆਇਆ ਸੀ, ਬੰਦਾ ਅੱਡ ਲਵੇ, ਹਾਂ ਹਠੂਰ ਤੋਂ ਆਇਆ ਸੀ ਬੰਦਾ ਕੱਲ੍ਹ, ਉਹਨੂੰ ਹਠੂਰ ਵਾਲੇ ਨੂੰ ਮੁੰਡੇ ਸਪੈਸ਼ਲ ਸਾਡੇ ਬੱਸ ਤੇ ਆਏ ਸੀ ਬੰਦਾ, ਉਹਨੂੰ ਚੱਕ ਕੇ ਲੈ ਕੇ ਆਏ ਨੇ ਵੀਰੇ।
ਹੂੰ। ਆਪਾਂ ਉੱਥੋਂ ਉਰੋਂ ਗੱਡੀ ਜਾਂ ਮੋਟਰਸਾਈਕਲ ਤੇ ਬਿਠਾ। ਠੀਕ ਆ। ਹੂੰ। ਠੀਕ ਹੈ, ਇਹ ਦੁਬਾਰਾ ਛੱਡ ਕੇ ਵੀ ਆਵਾਂਗੇ।
ਹਾਂ, ਉਦੋਂ ਹਟ ਗਏ ਵੀ ਆਵਾਂਗੇ।
ਠੀਕ ਆ।
ਆਪਣੀਆਂ ਸਹੂਲਤਾਂ ਫੁੱਲ ਨੇ ਬਾਈ,
ਬਾਕੀ ਵੀਰੇ, ਬਾਕੀ ਪਤਾ ਕੀ ਗੱਲ
ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ।
ਰੋਟੀ ਦਾ, ਪਾਣੀ ਦਾ, ਚਾਹ ਦਾ ਫੁੱਲ ਪ੍ਰਬੰਧ ਆ।
ਆ
ਜਿਹੜਾ ਬੰਦਾ ਆ ਗਿਆ, ਸਮੋਸਿਆਂ ਤੋਂ ਲਾ ਸਭ ਕੁਝ ਚੱਲਦਾ ਵੀਰੇ, ਬਾਬੇ ਦੀ ਕਿਰਪਾ ਨਾਲ ਆਪਣੇ।
ਹੂੰ
ਬਾਈ, ਪਤਾ ਕੀ ਗੱਲ ਆ, ਸਾਡਾ ਨਿਰਾ ਪੂਰਾ ਮੋਟਿਵ ਇਹ ਨਹੀਂ ਹੈਗਾ ਵੀ ਬੰਦਾ ਆ ਗਿਆ ਦਵਾਈ ਦੇ ਕੇ ਤੋਰਤਾ।
ਹਾਂਜੀ ਹਾਂ ਹਾਂਜੀ।
ਹੂੰ
ਬੰਦੇ ਨੂੰ ਚਾਹ ਵੀ ਮਿਲੂ, ਪਾਣੀ ਵੀ ਮਿਲੂ, ਰੋਟੀ ਵੀ ਮਿਲੂ, ਸਾਰਾ ਕੁਝ ਮਿਲੂ ਬਾਈ।
ਹੂੰ।
ਦਵਾਈ ਬੰਦਾ ਲਵੇ ਚਾਹੇ ਨਾ ਲਵੇ, ਠੀਕ ਆ, ਖਾਣਾ ਪੀਣਾ ਹੀ ਜਾਣਾ ਬਾਈ।
ਹਾਂ, ਹੁਣ ਜਦੋਂ ਸਿਸਟਮ ਖੜਾ ਕੀਤਾ
ਚਾਹ ਦਾ ਲੰਗਰ ਤਾਂ ਸਾਡਾ ਬਾਬੇ ਦੀ ਕਿਰਪਾ ਨਾਲ ਨਾ
ਚਾਹ ਤਾਂ ਤੁਸੀਂ ਐ ਲਾ ਲਓ ਬਾਈ 24 ਘੰਟੇ ਹੀ ਚੱਲਦਾ ਕੰਮ।
ਬਣੀ ਜਾਂਦੀ।
6 ਵਜੇ ਤੜਕੇ ਚਾਹ ਲੱਗ ਜਾਂਦੀ ਆ ਬਣਨ, ਸ਼ਾਮ ਦੇ 7-8 ਵਜੇ ਤੱਕ ਚਾਹ ਚੱਲੀ ਜਾਂਦੀ ਆ ਬੰਦੇ,
ਹੂੰ। ਪਤੀਲੀ ਗੈਸ ਤੇ ਹੀ ਰਹਿੰਦੀ ਆ।
ਚੱਲੀ ਜਾਂਦੀ ਆ ਬਾਈ, ਚੱਲੀ ਜਾਂਦੀ ਆ।
ਹਾਂ, ਰਹਿੰਦੀ ਆ ਬਾਈ,
ਹੂੰ
ਹੂੰ ਹੂੰ।
ਹਾਂ ਚੱਲੀ ਜਾਂਦਾ ਬਾਈ। ਬਾਕੀ ਬਾਈ ਦੇਖੋ ਹਨਾ, ਆਪਣੇ ਕੋਲੇ ਸਾਰੀਆਂ ਤਰ੍ਹਾਂ ਦੀਆਂ ਬਾਈ ਘੱਟੋ ਘੱਟ 70 ਕੰਪਨੀਆਂ ਆਪਣੇ ਕੋਲੇ ਬਾਈ ਡਾਇਰੈਕਟ ਨੇ, ਜਿਹੜੀ ਮਰਜ਼ੀ ਕੰਪਨੀ ਦਾ ਬੰਦਾ ਮਾਲ
ਹੂੰ। ਸਿੰਜੈਂਟਾ ਵੀ ਡਾਇਰੈਕਟ ਆਪਣੇ ਕੋਲ।
ਸੈਂਟਾ ਆਪਣੇ ਡਾਇਰੈਕਟ ਆ ਵੀਰੇ, ਪੂਰਾ ਚੈਲੰਜ ਆਪਣਾ ਸੈਂਟਾ ਵੈਸੇ ਦਾ।
ਸਿੰਜੈਂਟਾ ਆਪਣੇ ਕੋਲ ਡਾਇਰੈਕਟ ਹੈ।
ਆਉਣ ਵਾਲੀ ਟਾਈਮ 'ਚ ਆਪਾਂ ਹੋਰ ਵੀ ਕੰਪਨੀ ਇੱਕ ਬਹੁਤ ਡਬਲ ਡਾਇਰੈਕਟ ਲੈਣੀ ਆ, ਠੀਕ ਆ।
ਹੂੰ।
ਸਾਰੀਆਂ ਕੰਪਨੀਆਂ ਆਪਾਂ ਡਾਇਰੈਕਟ ਕਰੀਆਂ ਨੇ ਬਾਈ।
ਸੇਲ ਵੀ ਆਪਣੇ ਲਈ ਸਭ ਤੋਂ ਵੱਧ ਪੰਜਾਬ 'ਚ।
ਸੇਲ ਆਪਾਂ ਵੀਰੇ ਆਪਣੇ ਸਿੰਜੈਂਟਾ ਦੀ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਸੇਲ ਆਪਣੀ ਵੀਰੇ, ਠੀਕ ਹੈ ਨਾ।
ਠੀਕ ਹੈ।
ਜਿਹੜੀਆਂ ਚੀਜ਼ਾਂ ਆਪਾਂ ਸੈਂਟਾਂ ਦੇ ਹਾਂ, ਜਿਹੜੀਆਂ ਚੀਜ਼ਾਂ ਆਪਾਂ ਵੇਚ ਗਏ ਸੈਂਟਾਂ ਦੀਆਂ, ਉਹ ਅੱਜ ਤੱਕ ਦੁਕਾਨਦਾਰ ਕੀ ਸਾਰੇ ਲੌਂਗੋਵਾਲ ਨੇ ਵੇਚਿਆ ਨਾ ਸਮਾਨ।
ਓਵਰਆਲ ਪਹਿਲੇ ਦੀ ਆ ਜੀ। ਹੂੰ ਹੂੰ
ਜਿਹੜਾ ਸਮਾਨ ਆਪਾਂ ਵੇਚ ਐਨਸੀਪੀਓ ਦਵਾਈ ਤੇ ਸਿੰਜੈਂਟਾ ਦੀ, ਮੈਂ ਕਹਿੰਦਾ 19 ਸਾਰੇ ਲੌਂਗੋਵਾਲ ਦੇ ਵਿੱਚ ਵੇਚਣੀ ਆ, 19 ਮੈਂ ਇਕੱਲੇ ਨੇ ਵੇਚੀ ਆ।
ਹੂੰ ਹੂੰ ਹੂੰ।
ਐਨਸੀਪੀਓ ਦਵਾਈ ਜਾਂਦੀ ਆ ਸੁੰਡੀ ਵਾਸਤੇ। ਹੁਣ ਚੈਸ ਲਾ ਲਓ, ਚੈਸ ਮਿਲੇ 2.5-3 ਟਨ ਆ ਗਈ ਚੈਸ ਬਾਈ।
ਠੀਕ ਹੈ।
ਕਹਿੰਦੇ ਕਹੋਂ ਦੇ ਕਾਊਂਟਰਾਂ ਦੇ ਨਹੀਂ, ਸਾਰੇ ਲੌਂਗੋਵਾਲ ਤੋਂ ਉਨੀ ਵਿਕਣੀ, ਉਨੀ ਮੈਂ ਇਕੱਲੇ ਨੇ ਵੇਚਤੇ।
ਹੂੰ।
ਐ ਮਿਸਟਰ ਆ ਮੇਰੇ ਲਈ ਘੱਟੋ ਘੱਟ 400-500 ਪੇਟੀ ਗਈ ਮਿਸਟਰ ਦੀ, ਹੈਂ 400-500 ਪੇਟੀ ਮੈਂ ਤਾਂ ਦੇਖੀ ਵੀ ਨਹੀਂ ਗਿਆ, ਮੈਨੂੰ ਐਂ ਲੱਗਦਾ ਖਾਲੀ ਪੇਟੀ ਵੀ ਦੇਖੀ ਨਹੀਂ ਗਏ ਨੇ।
ਠੀਕ ਹੈ। ਸਾਰਾ ਵੇਚ। ਹੂੰ। ਖਾਲੀ ਪੇਟੀ ਵੀ ਨਹੀਂ ਦੇਖਣੀ।
ਹਾਂ,
ਬਾਕੀ ਖਾਲੀ ਪੇਟੀਆਂ ਦਾ ਮੈਨੂੰ ਲੱਗਦਾ ਕੁਆਂਟਲ ਦਾ ਗੱਤਾ ਹੀ ਹੋ ਜਾਂਦਾ ਰੋਜ਼।
ਉਹ ਤਾਂ ਪਤਾ ਹੀ ਨਹੀਂ ਵੀਰੇ, ਗੱਤਾ ਬਾਹਲਾ ਹੀ ਗਲੀ ਜਾਂਦਾ।
ਗੱਤਾ ਦਾ ਸੀ ਛੋਟਾ ਹਾਥੀ ਦੋ ਦੋ ਭਰਦੇ ਹੱਥਾਂ ਨੂੰ ਬਾਈ।
ਹਾਂ, ਚਕਾਉਣ ਦਾ ਗੱਤੇ ਦਾ ਟਾਈਮ ਹੀ ਨਹੀਂ ਗਾ ਸੁੱਖੀ।
ਟਾਈਮ ਨਹੀਂ ਹੈਗਾ ਬਾਈ, ਐਂ ਗਲੀ ਜਾਂਦਾ, ਚਕਾ ਦਿੰਨੇ ਆ, ਐਂ ਚੱਲੀ ਜਾਂਦਾ
ਹਾਂ,
ਡੇਲੀ ਕਿੰਨੇ ਬੰਦੇ ਕੱਢ ਦਿੰਦੇ ਹੋ ਬਾਈ?
ਭਾਈ।
ਆਪਣੇ ਜ਼ਿਮੀਂਦਾਰ ਵੀਰੇ, ਜ਼ਿਮੀਂਦਾਰ ਤਾਂ ਘੱਟੋ ਘੱਟ 200-250 ਬੰਦਾ ਦਵਾਈ ਲੈਂਦਾ ਡੇਲੀ ਵੀਰੇ, ਮਾਮੂਲੀ ਗੱਲ ਆ।
ਹਾਂ, ਡੇਲੀ। ਹਾਂ, ਆਉਂਦਾ ਵੀ ਓਵਰਆਲ ਪੰਜਾਬ ਚੋਂ ਆ।
ਮੈਂ ਕਹਿੰਦਾ ਯਾਰ ਤੜਕੇ ਤੂੰ ਐ ਮੰਨ ਕੇ ਚੱਲ ਯਾਰ, ਜਦੋਂ ਅਸੀਂ ਡਿਊਟੀ ਤੇ ਅਸੀਂ ਆਪ ਚੜ੍ਹਦੇ ਆ 9 ਵਜੇ ਨੂੰ, ਉਦੋਂ ਪਹਿਲਾਂ 40-50 ਬੰਦੇ ਦਵਾਈ ਲੈ ਜਾਂਦੇ ਨੇ।
ਹੂੰ। ਠੀਕ ਆ।
ਮੁੰਡੇ ਆਪਣੇ ਰਾਤ ਨੂੰ ਉਰੇ ਪੈਂਦੇ ਨੇ ਵੀਰੇ, ਫੁੱਲ ਸਹੂਲਤ ਆ, ਠੀਕ ਆ।
ਹੂੰ। ਠੀਕ ਆ।
ਤੜਕੇ ਬੰਦੇ ਨੇ ਜਿਹਨੇ ਸੱਟ 6 ਵਜੇ ਖੜਕਾ ਦੇ, ਕੋਈ 6:30 ਖੜਕਾ ਦੇ, ਮੁੰਡੇ ਨਾਲ ਦੇ ਨਾਲ ਸੱਟਰ ਚੱਕਦੇ ਨੇ, ਦਵਾਈ ਨਾਲ ਦੇ ਨਾਲ ਮਿਲਦੀ ਹੈ ਵੀਰੇ।
ਠੀਕ ਆ।
ਹਾਂ
ਕੋਈ ਐ ਨਹੀਂ ਬਈ ਯਾਰ ਸ਼ਟਰ ਲੱਗਿਆ ਹੋਇਆ ਵੀ ਬੰਦੇ ਘਰੇ ਵਾਗੇ, ਰਾਤ ਨੂੰ ਚਾਹੇ 1 ਵਜੇ ਆ ਜੇ ਬੰਦਾ ਦਵਾਈ ਲੈਣਾ,
ਹਾਂ,
ਉਦੋਂ ਵੀ
ਉਹਨੂੰ ਦਵਾਈ ਮਿਲੂਗੀ।
ਸਾਰੀਆਂ ਸਹੂਲਤਾਂ ਫੁੱਲ ਨੇ ਆਪਣੇ ਵੀਰੇ।
ਦੇ ਕੇ ਤੋਰਿਆ।
ਹਾਂ, ਉਹਨੂੰ ਦਵਾਈ ਦੇ ਕੇ ਤੋਰਾਂਗੇ। ਇੰਨੀ ਦੂਰ ਆਏ ਜਿਹੜਾ ਹੁਣ ਬੰਦੇ ਕਈ ਵਾਰ ਪਠਾਨਕੋਟ ਮੰਨ ਲਓ ਕਿਤੋਂ ਦੂਰੋਂ ਆ ਰਹੇ ਨੇ ਬਾਈ, ਰਾਤ ਨੂੰ 12 ਵਜੇ ਪਹੁੰਚੇ, 1 ਵਜੇ ਪਹੁੰਚੇ, ਕਈ ਬੰਦਿਆਂ ਨੇ ਬਾਈ ਮੰਨ ਲਓ ਵਾਪਸ ਵੀ ਜਾਣਾ ਹੁੰਦਾ।
ਹੂੰ। ਕਿਉਂਕਿ ਆਨਲਾਈਨ ਆਪਣਾ ਚੱਲੀ ਜਾਂਦਾ ਸਿਸਟਮ। ਹੂੰ।
ਇਹ ਐ ਨਹੀਂ ਹੈਗਾ ਵੀ ਦੁਕਾਨ ਬੰਦ ਹੋ ਗਈ, ਜਦੋਂ ਮਰਜ਼ੀ ਆ ਕੇ ਬਾਈ ਫੋਨ ਖੜਕਾਓ, ਗੇਟ ਖੜਾਓ, ਬੰਦਿਆਂ ਨੂੰ ਦਵਾਈ ਦੇਵਾਂਗੇ।
ਕੱਲ ਸੰਗਰੇ ਦੇ ਬੰਦੇ ਆਏ ਤੇ ਬਾਈ, ਤੂੰ ਐ ਮੰਨ ਕੇ ਚੱਲ ਵੀ ਰਾਜਸਥਾਨ ਦੇ, ਉਹ ਵਿਚਾਰੇ 3:30 ਵਜੇ ਚੱਲੇ ਦੀ ਵਰਨਾ ਗੱਡੀ ਦੇ ਦੀ ਵਿਚਾਰੇ, ਠੀਕ ਹੈ ਨਾ।
ਰਾਜਸਥਾਨ। ਹੂੰ ਹੂੰ ਹੂੰ।
ਅਸੀਂ ਐ ਮੰਨ ਕੇ ਚੱਲ ਵੀ ਉਦੋਂ ਸੱਟਰ ਚੱਕੀ ਦੀ ਵਿਚਾਰਿਆਂ,
ਠੀਕ ਆ, ਸਵੇਰੇ ਹੀ ਆ ਗਏ।
ਸਵੇਰੇ ਹੀ ਆ ਜਾਂਦੇ ਨੇ। ਹੁਣ ਜਿਹੜਾ ਦੂਰ ਵਾਲਾ ਬੰਦਾ ਸੁਬਹ ਹੀ ਚੱਲਦਾ ਬਾਈ, ਸੰਦਿਆ ਆ ਜਾਂਦਾ, ਅਗਲਾ ਕਹਿੰਦਾ ਨਿਬੜੇ ਕੰਮ ਹੈ, ਚਾਹ ਵੇਲੇ ਨੂੰ ਆ ਜਾਂਦਾ ਵੀਰੇ।
ਹੂੰ ਹੂੰ। ਉਹ ਚਾਹ ਵੇਲੇ ਨੂੰ ਆ ਜਾਂਦਾ।
ਹਾਂ,
ਹਾਂ, ਬਾਕੀ ਸਕਰੀਨ ਤੇ ਨੰਬਰ ਹੈ, ਜਦੋਂ ਮਰਜ਼ੀ ਸੰਪਰਕ ਕਰਕੇ ਆ ਜਾਇਓ।
ਤੇ ਬਾਕੀ ਰੇਟ ਦਾ ਤਾਂ ਚੈਲੰਜ ਹੈਗੀ ਆ।
ਰੇਟ ਦਾ ਚੈਲੰਜ ਆ।
ਬਾਕੀ ਜੇ ਕਿਸੇ ਦਾ ਨਹੀਂ ਫੋਨ ਚੱਕਿਆ ਜਾਂਦਾ ਨਾ, ਮੇਰਾ ਵੀਰ ਕੋਈ ਗੁੱਸਾ ਨਾ ਕਰੇ ਆਪਣਾ, ਕਿਉਂਕਿ ਫੋਨ 'ਤੇ ਆਪਣੇ ਦੋ ਬੰਦੇ ਸਪੈਸ਼ਲ ਛੱਡੇ ਹੋਏ ਨੇ, ਫੇਰ ਵੀ ਫੋਨ 1 ਮਿੰਟ ਦੇ ਵਿੱਚ ਘੱਟੋ ਘੱਟ 20 ਬੱਚੇ ਫੋਨ ਆ ਜਾਂਦੇ ਨੇ।
ਹੂੰ ਹੂੰ। ਕਿਉਂਕਿ ਨਵੇਂ ਜੁੜੀ ਜਾਂਦੇ ਨੇ, ਪਹਿਲਾਂ ਬਹੁਤ ਜੁੜੇ ਹੋਏ ਨੇ।
ਹਾਂ, ਜਿਵੇਂ ਹੁਣ ਫੋਨ 'ਤੇ ਆਪਾਂ ਕਿਸੇ ਨਾਲ ਗੱਲ ਕਰਦੇ, ਇੱਕ ਬੰਦਾ ਘੱਟੋ ਘੱਟ 2, 3, 4 ਮਿੰਟ ਭਾਲਦਾ ਵੀਰੇ ਹਰੇਕ ਬੰਦਾ।
ਭਾਲਦਾ, ਕਈ ਵਾਰੀ ਵੱਧ ਵੀ ਲੈ ਜਾਂਦੇ ਨੇ ਕਿਸੇ ਨੂੰ ਜ਼ਿਆਦਾ।
ਹਾਂ, ਹੁਣ ਜਿਵੇਂ ਅਗਲੇ WhatsApp 'ਤੇ ਮੈਸੇਜ ਆਈ ਜਾਂਦੇ ਨੇ, WhatsApp 'ਤੇ ਵੀ ਰਿਪਲਾਈ ਨਹੀਂ ਦਿੱਤਾ ਜਾਂਦਾ ਵੀਰੇ।
ਹੂੰ
ਸਾਨੂੰ ਆਓ, ਠੀਕ ਹੈ, ਨਹੀਂ ਸਾਡੇ ਨਾਲ ਸ਼ਾਮ ਨੂੰ ਕਾਲ ਕਰ ਲਓ 7:30 ਵਜੇ ਤੋਂ ਬਾਅਦ, ਜਮਾ ਐਮਰਜੈਂਸੀ ਹੈ ਕਿਸੇ ਬੰਦੇ ਨੂੰ।
ਹੂੰ ਹੂੰ
ਨਹੀਂ ਦਿਨੇ ਵੀ ਆਪਣਾ ਸਪੈਸ਼ਲ ਯਾਰ ਬੰਦਾ ਫੋਨ 'ਤੇ ਛੱਡਿਆ ਹੋਇਆ, ਜੇ ਦਿਨੇ ਨਾ ਫੋਨ ਚੱਕਿਓ, ਸ਼ਾਮ ਨੂੰ ਫੋਨ ਸਾਨੂੰ ਲਾ ਲੇ।
ਹੂੰ ਹੂੰ।
ਹਾਂਜੀ ਹਾਂਜੀ,
ਤਾਂ ਹਰੇਕ ਸਹੂਲਤ ਆਪਣੇ ਲਵੇ ਮਿਲੂ।
ਸਾਰੀ ਸਹੂਲਤ ਫੁੱਲ ਆ ਯਾਰ, ਜਿੰਨੀਆਂ ਸਹੂਲਤਾਂ ਆਪਾਂ ਦੇ ਰਹੇ ਹਾਂ ਬਾਬੇ ਦੀ ਕਿਰਪਾ ਨਾਲ, ਕੋਈ ਨਾ ਤਾਂ ਕਿਸੇ ਨੇ ਦਿੱਤੀਆਂ ਨੇ ਯਾਰ, ਨਾ ਕੋਈ ਦੇ ਸਕੇ ਮਾਈ ਦਾ ਲਾਲ, ਜਿੱਡਾ ਮਰਜ਼ੀ ਆ ਜਾਏ ਯਾਰ Pesticides ਦੀ ਲਾਈਨ 'ਚ ਬੰਦਾ।
ਹੂੰ। ਅੱਜ ਦੀ ਡੇਟ ਨਾ ਕੋਈ। ਹੂੰ। ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਜਦੋਂ ਮਰਜ਼ੀ ਆ ਜਾਓ। ਧੰਨ ਧੰਨ ਬਾਬਾ ਨੰਦ ਸਿੰਘ ਜੀ Khetibari store, Longowal.